ਮਾਨਯੋਗ ਸ਼੍ਰੀਮਤੀ ਅਮਨੀਤ ਕੌਂਡਲ IPS senior ਕਪਤਾਨ ਪੁਲਿਸ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ੍ਰੀ ਅਜੇ ਗਾਂਧੀ IPS SP investigation ਬਠਿੰਡਾ ਦੀ ਰਹਿਨੁਮਾਈ ਹੇਠ CA 2 ਦੀ ਸਾਡੀ ਟੀਮ, ਜਿਹਦੇ ASI Harmanjeet Singh ਅਗਵਾਈ ਕਰ ਰਹੇ ਸੀ, ਉਹ ਨਥਾਣਾ ਤੋਂ ਭਗਤਾ ਰੋਡ ਤੇ ਜਾ ਰਹੇ ਸੀ। ਜਦੋਂ ਪੁਲ ਸੂਆ ਬਹਾਦਰ ਅਗਵਾ ਕੋਠਾ ਗੁਰੂ ਪਹੁੰਚੀ ਤੇ ਉੱਥੇ ਉਹਨਾਂ ਨੇ ਇੱਕ ਨੌਜਵਾਨ ਉਹਨੂੰ ਆਪਣਾ ਸਵਿਫਟ ਡਿਜ਼ਾਇਰ ਕਾਰ ਆ ਜਿਹੜੀ, ਜਿਹਦਾ ਨੰਬਰ PB 2 BD 5801 ਆ, ਸਮੇਤ ਕਾਬੂ ਕੀਤਾ ਤੇ ਉਹਨਾਂ ਨੇ ਤਲਾਸ਼ੀ ਲਈ। ਮੈਂ ਵੀ ਮੌਕੇ ਤੇ ਉੱਥੇ ਪੁੱਜਾ। ਜੋ ਉਹਦੀ ਤਲਾਸ਼ੀ ਲਈ ਗਈ ਤੇ ਉਹ ਜਿਹੜਾ ਬੰਦਾ ਫੜਿਆ, ਉਹਦਾ ਨਾਮ ਲਖਵੀਰ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਸਰਾਵਾਂ ਦਾ ਗਵਾੜ ਕੋਠਾ ਗੁਰੂ ਸੀ। ਤੇ ਜਦੋਂ ਤਲਾਸ਼ੀ ਲਈ ਗਈ ਤਾਂ ਉਹਦੇ ਤੋਂ ਉਹਦੇ ਇੱਕ ਕਾਰ ਦੀ ਡਿੱਗੀ 'ਚ ਇੱਕ ਪਲਾਸਟਿਕ ਦਾ ਗੱਟਾ ਮਿਲਿਆ, ਜਿਹਦੇ ਵਿੱਚੋਂ 5000 ਟਰਾਮਾਡੋਲ ਗੋਲੀਆਂ ਤੇ 4000 ਜਿਹੜਾ ਪ੍ਰੈਗਾਬਲਿਨ ਕੈਪਸੂਲ ਆ, ਉਹ ਬਰਾਮਦ ਹੋਏ, ਜਿਸ ਤੇ ਅਸੀਂ ਉਹਦੇ ਵਿਰੁੱਧ ਮੁਕੱਦਮਾ ਨੰਬਰ 81 ਮਿਤੀ 24/9/2024 ਥਾਣਾ ਦਿਆਲਪੁਰਾ ਵਿਖੇ ਅੰਡਰ ਸੈਕਸ਼ਨ 22 ਸੀ NDPS act ਜਿਹੜਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦਾ ਅਸੀਂ 2 ਦਿਨ ਦਾ ਪੁਲਿਸ ਰਿਮਾਂਡ ਕੋਰਟ 'ਚ ਪੇਸ਼ ਕਰਕੇ ਉਸ ਨੂੰ ਹਾਸਲ ਕੀਤਾ ਤੇ ਉਹ ਤੋਂ ਹੋਰ ਪੁੱਛਗਿੱਛ ਜਾਰੀ ਹੈ। ਇਹ ਬੰਦਾ ਪਹਿਲਾਂ ਵੀ ਨਸ਼ਾ ਵੇਚਣ ਦਾ ਆਦੀ ਹੈ ਤੇ ਪਹਿਲਾਂ ਵੀ ਥਾਣਾ ਦਿਆਲਪੁਰਾ ਵਿਖੇ, ਥਾਣਾ ਬਾਜਾਖਾਨਾ ਵਿਖੇ ਨਸ਼ੇ ਦੇ ਮੁਕੱਦਮੇ ਜਿਹੜੇ ਦਰਜ ਹੈ।
ਇਹ ਪਿੱਛੇ ਕਿੱਥੋਂ ਲੈ ਕੇ ਆ ਰਿਹਾ ਸੀ, ਕੋਈ ਇਹ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੋਵੇ?
ਇਹਦੇ ਤੋਂ ਹੁਣ ਅਸੀਂ ਇਹਨਾਂ ਰਿਮਾਂਡ ਹਾਸਲ ਕੀਤਾ, ਇਹਨਾਂ ਤੋਂ ਥੋਰਲੀ ਪੁੱਛਗਿੱਛ ਕਰਕੇ ਜਿੱਥੇ ਵੀ ਇਹਨੇ ਲਿਆਂਦੀ ਹੋਈ ਜਾਂ ਜਿੱਥੇ ਜਾਂ ਅੱਗੇ ਦੇਣੇ ਆ, ਫਾਰਵਰਡ ਬੈਕਵਰਡ ਲਿੰਕ ਜਿਹੜੇ ਇਹਦੇ ਅਸੀਂ ਪਤਾ ਕਰਕੇ ਉਹਨਾਂ ਦੋਸ਼ੀਆਂ ਨੂੰ ਮੁਕੱਦਮੇ 'ਚ ਗ੍ਰਿਫਤਾਰ ਕਰਾਂਗੇ।
ਪਹਿਲਾਂ ਕਿਹੜੇ ਕਿਹੜੇ ਥਾਣੇ ਦੇ ਵਿੱਚ ਪਰਚੇ ਦਰਜ ਹੈ?
ਪਹਿਲਾਂ ਬਾਜਾਖਾਨਾ, ਦਿਆਲਪੁਰਾ, ਇੱਕ ਤੇ ਚੋਰੀ ਦਾ ਪਰਚਾ ਵੀ ਦਰਜ ਹੈ ਦਿਆਲਪੁਰਾ ਵਿੱਚ।
ਇੱਕ ਤੁਸੀਂ ਕੱਲ ਚਿੱਟਾ ਬਰਾਮਦ ਕੀਤਾ 6 ਗ੍ਰਾਮ ਰਾਮ ਦੇ ਵਿੱਚ, ਉਹਦੇ ਵਿੱਚ ਕੀ ਕਾਰਵਾਈ ਹੋਈ?
ਉਹਦੇ ਵਿੱਚ ਵੀ ਜਿਹੜਾ ਜਗਦੀਪ ਸਿੰਘ ਮੌਕੇ ਤੇ ਫੜਿਆ, ਉਸ 'ਚ ਜਿਹੜੇ ਦੋ ਉਹਨਾਂ ਨੂੰ ਅੱਗੇ ਬੈਕਵਰਡ ਫਾਰਵਰਡ ਲਿੰਕ, ਉਹਦੇ 'ਚ ਵੀ ਅਸੀਂ ਦੋ ਵਿਅਕਤੀ ਹੋਰ ਅਰੈਸਟ ਕੀਤੇ ਆ, ਮੁਕੱਦਮਾ ਦਰਜ ਕਰ ਲਿਆ।
ਇੱਕ ਧਰਨਾ ਚੱਲ ਰਿਹਾ ਜੀ ਥਾਣੇ ਦੇ ਵਿੱਚ, ਕੀ ਮਾਮਲਾ ਜੀ ਇਹਦੇ ਵਿੱਚ?
ਇਹ ਇੱਕ ਬੰਦੇ ਨੇ ਆਪਣਾ ਮਹਾਰਾਜ ਪਿੰਡ ਦੇ ਬੰਦੇ ਨੇ ਨਹਿਰ 'ਚ ਛਾਲ ਮਾਰ ਕੇ ਖੁਦਕੁਸ਼ੀ ਕੀਤੀ ਸੀ। ਉਹਨੇ ਆਪਣਾ ਇੱਕ ਰੁੱਕਾ ਛੱਡਿਆ ਵੀ ਮੈਂ ਦੋ ਬੰਦਿਆਂ ਤੋਂ ਤੰਗ ਆ ਕੇ ਇਹ ਖੁਦਕੁਸ਼ੀ ਕੀਤੀ ਆ। ਉਹ ਅਸੀਂ 306 ਦਾ ਮੁਕੱਦਮਾ ਉਹਨਾਂ ਦੇ ਖਿਲਾਫ ਦਰਜ ਕੀਤਾ ਹੈ।
ਇਸ ਸਰ ਸ਼ਹਿਰ ਵਾਸੀ ਵੱਲੋਂ ਜਿਸ ਤਰ੍ਹਾਂ ਵਪਾਰ ਮੰਡਲ ਵਾਲੇ ਉਹਦਾ ਵਿਰੋਧ ਕਰ ਰਹੇ ਨੇ ਕਿ ਵਪਾਰੀਆਂ ਦਾ ਇਸ ਵਿੱਚ ਕੋਈ ਕਸੂਰ ਨਹੀਂ ਹੈ।
ਉਹ ਅਸੀਂ ਮੁਕੱਦਮੇ ਦੀ ਥੋਰਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜਿਸ ਤਰ੍ਹਾਂ ਉਹਦੇ ਤਫਤੀਸ਼ ਦੌਰਾਨ ਤੱਥ ਸਾਹਮਣੇ ਆਉਣਗੇ, ਉਸੇ ਅਨੁਸਾਰ ਕਾਰਵਾਈ ਕੀਤੀ ਜਾਊ।
ਲਈ ਇੱਧਰ ਨੂੰ।